ਆਉਣ ਵਾਲੇ ਦਿਨਾਂ ਦੇ ਮੌਸਮ ਦੀ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਜਿਵੇਂ ਕਿ ਅਸੀਂ ਪਹਿਲਾਂ ਹੀ ਤੁਹਾਨੂੰ ਦੱਸ ਚੁੱਕੇ ਹਾਂ ਕਿ ਪੰਜਾਬ ਤੇ ਹਰਿਆਣੇ ਦਾ ਮੌਸਮ ਜਿਹੜਾ ਆਮ ਤੌਰ ਤੇ ਖੁਸ਼ਕ ਦੇਖਣ ਨੂੰ ਮਿਲ ਰਿਹਾ ਜੀ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਜਿਹੜੀ ਮੌਸਮ ਦੇ ਵਿੱਚ ਤਬਦੀਲੀ ਹੋ ਸਕਦੀ ਹੈ। ਗੁਜਰਾਤ, ਮਹਾਰਾਸ਼ਟਰ ਤੇ ਯੂਪੀ, ਐਮਪੀ ਤੇ ਕੁਝ ਕੁ ਖੇਤਰ ਦਿੱਲੀ ਦੇ, ਜਿਨ੍ਹਾਂ ਦੇ ਵਿੱਚ 27, 28 ਜਿਹੜਾ ਤਰੀਕ ਦੇ ਨੇੜੇ ਤੇੜੇ ਦਰਮਿਆਨੇ ਤੋਂ ਕੁਝ ਖੇਤਰਾਂ ਦੇ ਵਿੱਚ ਥੋੜ੍ਹਾ ਜਿਹਾ ਤੇਜ਼ ਮੀਂਹ ਵੀ ਜਿਹੜਾ ਪੈ ਸਕਦਾ, ਉਹ ਚਾਹੇ ਗੁਜਰਾਤ ਦੇ ਹੋਣ, ਚਾਹੇ ਉਹ ਯੂਪੀ, ਐਮਪੀ ਦੇ ਹੋਣ, ਜਾਂ ਇਲਾਕਿਆਂ ਦੇ ਵਿੱਚ ਕਿਤੇ ਥੋੜ੍ਹੀ ਬਹੁਤ ਕਿਣਮਣ ਕਣੀ ਜਾਂ ਛਿੱਟਾ ਛਰਾਟਾ ਜਿਹੜਾ ਤੇਜ਼ ਪੈ ਸਕਦਾ ਹੈ। ਤੇ ਬਾਕੀ ਰਾਜਸਥਾਨ ਦਾ ਵੀ ਦੱਖਣੀ ਖੇਤਰ ਹੋ ਸਕਦਾ ਜੀ, ਉਹਦੇ ਵਿੱਚ ਵੀ ਥੋੜ੍ਹੀ ਬਹੁਤ ਜਿਹੜੀ ਕਾਰਵਾਈ ਹੋ ਸਕਦੀ ਹੈ। ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ ਕਿ ਬੰਗਾਲ ਦੀ ਖਾੜੀ ਦੇ ਨੇੜੇ ਤੇੜੇ ਇੱਕ ਸਿਸਟਮ ਉੱਠਿਆ ਹੋਇਆ, ਜਿਹੜਾ ਕਿ ਗੁਜਰਾਤ ਵਾਲੀ ਸਾਈਡ ਦੇ ਹੁੰਦਾ ਹੋਇਆ ਕਈ ਇਲਾਕਿਆਂ ਨੂੰ ਕਵਰ ਕਰ ਸਕਦਾ ਹੈ। ਤੇ ਉਹ ਆਪਾਂ ਤਸਵੀਰ ਤੁਹਾਨੂੰ ਸੈਟੇਲਾਈਟ ਦੇ ਮੁਤਾਬਕ ਕੱਲ੍ਹ ਨੂੰ ਰਾਤ ਨੂੰ ਜਾਂ ਕੱਲ੍ਹ ਨੂੰ ਦਿਨ ਵੇਲੇ ਜੇਕਰ ਫ੍ਰੀ ਹੋਏ ਜ਼ਰੂਰ ਦਿਖਾਵਾਂਗੇ, ਜਾਂ ਰਿਕਾਰਡ ਕਰਕੇ ਵੀਡੀਓ ਤੁਹਾਡੇ ਨਾਲ ਸਵੇਰੇ ਦੇ ਸਮੇਂ ਸਾਂਝੀ ਕਰ ਦਾਂਗੇ ਕਿ ਬੱਦਲਵਾਈ ਕਿੱਥੇ ਕਿੱਥੇ ਪਹੁੰਚੀ ਹੈ ਜੀ। ਤੇ ਇਸ ਸਮੇਂ ਦੀ ਅਪਡੇਟ ਇਹੀ ਹੈ ਜੀ ਕਿ ਅੱਜ ਦਿਨ ਵੇਲੇ ਵੀ ਆਪਾਂ ਦੇਖਿਆ ਮੌਸਮ ਆਮ ਤੌਰ ਤੇ ਖੁਸ਼ਕ ਤੇ ਸਾਫ਼ ਰਿਹਾ। ਕੁਝ ਕੁ ਖੇਤਰਾਂ ਦੇ ਵਿੱਚ ਟੁੱਟਵੀਂ ਬੱਦਲਵਾਈ ਜ਼ਰੂਰ ਦੇਖਣ ਨੂੰ ਮਿਲੀ ਆ, ਕੋਈ ਜ਼ਿਆਦਾ ਵੱਡੇ ਪੱਧਰ ਦੀ ਕਾਰਵਾਈ ਵਾਲੀ ਨਹੀਂ ਸੀ। ਇਸੇ ਤਰ੍ਹਾਂ ਹਰਿਆਣੇ ਦਾ ਮੌਸਮ ਸਾਫ਼ ਰਿਹਾ, ਖੁਸ਼ਕ ਰਿਹਾ, ਤੇ ਰਾਜਸਥਾਨ ਦੇ ਵੀ ਕੁਝ ਕੁ ਖੇਤਰਾਂ ਦੇ ਵਿੱਚ ਬੱਦਲਵਾਈ ਦੇਖਣ ਨੂੰ ਮਿਲੀ ਹੈ ਤੇ ਕੁਝ ਕੁ ਸਾਫ਼ ਤੇ ਖੁਸ਼ਕ ਦੇਖਣ ਨੂੰ ਮਿਲੇ ਨੇ। ਤੇ ਦਿੱਲੀ ਤੇ ਯੂਪੀ ਦੇ ਵੀ ਇਲਾਕੇ ਵੀ ਅੱਜ ਜਿਹੜਾ ਮੌਸਮ ਆਮ ਤੌਰ ਤੇ ਠੀਕ ਠਾਕ ਰਿਹਾ, ਖੁਸ਼ਕ ਜੀ। ਤੇ ਉਸ ਤੋਂ ਬਾਅਦ ਐਮਪੀ ਦੇ ਵੀ ਬਹੁਤੇ ਖੇਤਰਾਂ ਦਾ ਜਿਹੜਾ ਮੌਸਮ ਆਮ ਤੌਰ ਤੇ ਖੁਸ਼ਕ ਤੇ ਸਾਫ਼ ਦੇਖਣ ਨੂੰ ਜਿਹੜਾ ਮਿਲਿਆ। ਤੇ ਜੇਕਰ ਗੱਲ ਕਰੀਏ ਆਪਾਂ ਹਿਮਾਚਲ ਦੀ ਤੇ ਜੰਮੂ ਦੀ ਜਾਂ ਉੱਤਰਾਖੰਡ ਦੇ ਇਲਾਕਿਆਂ ਦੀ, ਤਾਂ ਉੱਥੇ ਵੀ ਜਿਹੜਾ ਮੌਸਮ ਅਜੇ ਠੀਕ ਠਾਕ ਆ, ਬੱਦਲਵਾਈ ਦੀ ਕੋਈ ਸੰਭਾਵਨਾ ਜ਼ਿਆਦਾ ਨਹੀਂ ਹੈਗੀ। ਹਲਕੇ ਫੁਲਕੇ ਟੁੱਟਵੇਂ ਸਿਸਟਮ ਜ਼ਰੂਰ ਬਣੇ ਹੋਏ ਨੇ। ਕੁਝ ਕੁ ਖੇਤਰਾਂ ਦੇ ਵਿੱਚ ਥੋੜ੍ਹੀ ਬਹੁਤ ਜਿਹੜੀ ਬਰਫ਼ਬਾਰੀ ਹੈ ਉਹ ਵੀ ਹੋ ਰਹੀ ਹੈ, ਜਿਹੜੇ ਪਹਾੜੀ ਖੇਤਰਾਂ ਦੇ ਉੱਪਰਲੇ ਹਿੱਸੇ ਨੇ, ਜਿਵੇਂ ਲਦਾਖ ਦੇ ਖੇਤਰ ਹੋ ਗਏ, ਇਸ ਤਰ੍ਹਾਂ ਉਹਨਾਂ ਇਲਾਕਿਆਂ ਦੇ ਵਿੱਚ ਜਿਹੜੀ ਆਪਾਂ ਕਹਿ ਸਕਦੇ ਹਾਂ ਜਿਹੜੀ ਬੱਦਲਵਾਈ ਆ ਉਹ ਉੱਥੇ ਬਣਦੀ ਹੈ। ਤੇ ਪੰਜਾਬ ਦੇ ਵਿੱਚ ਜੇਕਰ ਆਪਾਂ ਗੱਲਬਾਤ ਕਰੀਏ ਜੀ, ਪੰਜਾਬ ਦਾ ਮੌਸਮ ਜਿਹੜਾ ਆਮ ਤੌਰ ਤੇ ਖੁਸ਼ਕ ਤੇ ਸਾਫ਼ ਹੈ ਇਸ ਸਮੇਂ ਵੀ। ਰਾਤ ਨੂੰ ਵੀ ਮੌਸਮ ਆਮ ਤੌਰ ਤੇ ਠੀਕ ਠਾਕ ਰਹੂਗਾ, ਖੁਸ਼ਕ ਰਹੂਗਾ। ਕੋਈ ਵੀ ਮੀਂਹ ਦੀ ਕਾਰਵਾਈ ਹਜੇ ਨੇੜੇ ਤੇੜੇ ਨਹੀਂ ਦਿਖਾਈ ਦੇ ਰਹੀ। 27, 28 ਤਰੀਕ ਦੇ ਨੇੜੇ ਤੇੜੇ ਬੱਦਲਵਾਈ ਜ਼ਰੂਰ ਟੁੱਟਵੇਂ ਰੂਪ ਦੇ ਵਿੱਚ ਪੰਜਾਬ ਦੇ ਵਿੱਚ ਦੀ ਲੰਘਦੀ ਹੋਈ ਨਜ਼ਰ ਆਊਗੀ, ਪਰ ਜਿਹੜਾ ਇਹ ਸਿਸਟਮ ਆ 27, 28 ਵਾਲਾ, ਇਹ ਦਿੱਲੀ ਤੱਕ ਹੀ ਸੀਮਿਤ ਰਹਿਣ ਦੀ ਸੰਭਾਵਨਾ, ਜਾਂ ਰਾਜਸਥਾਨ ਦੇ ਦੱਖਣੀ ਖੇਤਰ ਦੇ ਵਿੱਚ ਜਾਂ ਗੁਜਰਾਤ, ਮਹਾਰਾਸ਼ਟਰ ਦੇ ਖੇਤਰਾਂ ਦੇ ਵਿੱਚ ਇਸ ਸਿਸਟਮ ਦਾ ਜਿਹੜਾ ਮੀਂਹ ਦੀ ਕਾਰਵਾਈ ਵਾਲਾ ਪ੍ਰਭਾਵ ਜਿਹੜਾ ਉਹ ਰਹਿ ਸਕਦਾ ਜੀ। ਤੇ ਬਾਕੀ ਅਸੀਂ ਇਹ ਕਹਿ ਸਕਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਹੈ ਜਿਹੜਾ ਉਹ ਇਸੇ ਤਰ੍ਹਾਂ ਰਹਿਣ ਦੀ ਸੰਭਾਵਨਾ, ਜਿਵੇਂ ਕਿ ਆਪਾਂ ਹੁਣ ਦੇਖ ਰਹੇ ਹਾਂ। 7-8 ਦਿਨ ਮੌਸਮ ਦੇ ਵਿੱਚ ਕੋਈ ਵੀ ਵੱਡੀ ਤਬਦੀਲੀ ਹਜੇ ਫਿਲਹਾਲ ਪੰਜਾਬ ਤੇ ਹਰਿਆਣਾ ਦੇ ਵਿੱਚ ਨਹੀਂ ਦਿਖਾਈ ਦੇ ਰਹੀ ਤੇ ਨਾ ਹੀ ਉੱਤਰੀ ਰਾਜਸਥਾਨ ਦੇ ਵਿੱਚ ਇਹ ਕਾਰਵਾਈ ਦੀ ਸੰਭਾਵਨਾ ਜਿਹੜੀ ਦਿਖਾਈ ਦੇ ਰਹੀ ਹੈ। ਯਾਨੀ ਕਿ ਮੌਸਮ ਆਮ ਤੌਰ ਤੇ ਖੁਸ਼ਕ ਤੇ ਸਾਫ਼ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਦੇਖਣ ਨੂੰ ਮਿਲੂਗਾ। ਸਿਰਫ ਬੱਦਲਵਾਈ ਜ਼ਰੂਰ ਟੁੱਟਵੇਂ ਰੂਪ ਦੇ ਵਿੱਚ ਕਿਤੇ ਕਿਤੇ ਦੇਖਣ ਨੂੰ ਮਿਲ ਸਕਦੀ ਹੈ, ਕਿਉਂਕਿ ਅੱਜ ਵੀ ਮੌਸਮ ਜਿਹੜਾ ਆਮ ਤੌਰ ਤੇ ਖੁਸ਼ਕ ਰਿਹਾ, ਸਾਫ਼ ਰਿਹਾ। ਧੂੰਆਂ ਜ਼ਰੂਰ ਹੌਲੀ ਹੌਲੀ ਪ੍ਰਦੂਸ਼ਣ ਦੇ ਵਿੱਚ ਜਿਹੜਾ ਵਾਧਾ ਜ਼ਰੂਰ ਦੇਖਣ ਨੂੰ ਮਿਲਦਾ, ਕਿਉਂਕਿ ਦੀਵਾਲੀ ਦੇ ਨੇੜੇ ਤੇੜੇ ਵੀ ਜਾਂ ਦੀਵਾਲੀ ਤੋਂ ਆਖਰੀ ਦੂਸਰੇ ਤੀਸਰੇ ਦਿਨ ਵੀ ਜਿਹੜਾ ਧੂੰਆਂ ਆਪਾਂ ਨੂੰ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲਿਆ ਤੇ ਇਸੇ ਤਰ੍ਹਾਂ ਦਿੱਲੀ ਦੇ ਵਿੱਚ ਵੀ, ਪਰ ਅਸਥਾਈ ਤੌਰ ਤੇ ਦਿੱਲੀ ਨੂੰ ਜਿਹੜੀ ਆਪਾਂ ਕਹਿ ਸਕਦੇ ਹਾਂ ਰਾਹਤ ਥੋੜ੍ਹੀ ਬਹੁਤ ਧੂੰਏਂ ਤੋਂ 27 ਤੇ 28 ਤਰੀਕ ਦੇ ਨੇੜੇ ਤੇੜੇ ਮਿਲ ਸਕਦੀ ਹੈ ਤੇ ਉਦੋਂ ਹੀ ਤਾਪਮਾਨ ਦੇ ਵਿੱਚ ਵੀ ਥੋੜ੍ਹੀ ਜਿਹੀ ਗਿਰਾਵਟ ਆਊਗੀ। ਜੇਕਰ ਹਵਾਵਾਂ ਦੀ ਗੱਲ ਕਰੀਏ, ਹਜੇ ਹਵਾਵਾਂ ਵੀ ਕੋਈ ਉੱਤਰ ਆਪਾਂ ਕਹਿ ਸਕਦੇ ਹਾਂ ਉੱਤਰ ਪੱਛਮੀ ਹਵਾਵਾਂ ਖੁੱਲ੍ਹ ਕੇ ਨਹੀਂ ਚੱਲੀਆਂ। ਹਵਾਵਾਂ ਵੀ ਜਿਹੜੀਆਂ ਰਲਵੀਆਂ ਮਿਲਵੀਆਂ ਜਿਹੀਆਂ ਚੱਲ ਰਹੀਆਂ ਨੇ, ਕਦੇ ਪਹਾੜ ਦੇ ਵਿੱਚੋਂ ਪਹਾੜੀ ਜਾਂ ਪੱਛਮੀ ਹਵਾਵਾਂ ਜਾਂ ਕਦੇ ਕਦੇ ਪੂਰਬੀ ਹਵਾਵਾਂ ਦਾ ਰੁੱਖ ਵੀ ਵਿੱਚ ਦੀ ਦੇਖਣ ਨੂੰ ਮਿਲ ਜਾਂਦਾ ਜੀ। ਇਸ ਕਰਕੇ ਮੌਸਮ ਦੇ ਵਿੱਚ ਹਜੇ ਕੋਈ ਵੀ ਵੱਡੀ ਅਪਡੇਟ ਨਹੀਂ ਹੈਗੀ। ਜਦੋਂ ਆਊਗੀ ਜ਼ਰੂਰ ਤੁਹਾਡੇ ਨਾਲ ਗੱਲਬਾਤ ਜਿਹੜੀ ਜਾਣਕਾਰੀ ਸ਼ੇਅਰ ਕਰਾਂਗੇ Mosam Punjab TV YouTube channel ਅਤੇ ਫੇਸਬੁੱਕ ਆਈਡੀ ਸਤਿਗੁਰੂ ਭੰਗੂ ਦੇ ਉੱਤੇ। ਜਗਸੀਰ ਸਿੰਘ ਬੱਲੂ ਜੀ ਜੁੜੇ ਨੇ, ਬਹੁਤ ਬਹੁਤ ਧੰਨਵਾਦ ਜਗਸੀਰ ਸਿੰਘ ਜੀ, ਤੁਸੀਂ ਜੁੜੇ। ਤੇ ਤਾਂ ਕਿਹੜੇ ਇਲਾਕੇ ਦੇ ਵਿੱਚੋਂ ਤੁਸੀਂ ਇੱਕ ਵਾਰੀ ਨਾਮ ਜ਼ਰੂਰ ਨਾਲ ਲਿਖ ਦਿਆ ਕਰੋ। ਮੇਰੇ ਪੁਰਾਣੇ ਫੋਲੋਵਰ ਹੋ, ਸਬਸਕ੍ਰਾਈਬਰ ਹੋ, ਪਰ ਕਈ ਵਾਰੀ ਨਾ ਦਿਮਾਗ ਦੇ ਵਿੱਚ ਨਹੀਂ ਰਹਿੰਦਾ ਵੀ ਇਹ ਇਲਾਕੇ ਦੇ ਵਿੱਚੋਂ ਜੁੜੇ ਹੋਏ ਹੋ। ਤੇ ਧੂੰਏਂ ਦੀਆਂ ਤਸਵੀਰਾਂ ਸਾਨੂੰ ਜ਼ਰੂਰ ਭੇਜ ਸਕਦੇ ਹੋ ਤੁਸੀਂ। ਤੁਸੀਂ ਲਾਈਕ ਕੀਤਾ, ਧੰਨਵਾਦ ਤੁਹਾਡਾ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ ਸਪੋਰਟ ਕਰਨ ਦੇ ਲਈ। ਇਸੇ ਤਰ੍ਹਾਂ ਸਾਨੂੰ ਸਪੋਰਟ ਕਰਦੇ ਰਹੋ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਦੇ ਰਹੋ। ਤੇ ਜਿਵੇਂ ਮੈਂ ਹੁਣ ਇੱਕ ਪਟਿਆਲੇ ਦੇ ਵਿੱਚ ਆਉਂਦੇ ਆਉਂਦੇ ਰਸਤੇ ਦੇ ਵਿੱਚ ਧੂੰਏਂ ਦੀ ਤਸਵੀਰ ਬਣਾਈ ਹੈ ਕਿ ਧੂੰਆਂ ਜਿਹੜਾ ਇਕੱਠਾ ਹੋ ਕੇ ਲਾਈਟਾਂ ਦੇ ਨੇੜੇ ਤੇੜੇ ਬਣਿਆ ਹੋਇਆ ਸੀ, ਉਹਦੀ ਤਸਵੀਰ ਮੈਂ ਸ਼ਾਰਟ ਰੂਪ ਦੇ ਵਿੱਚ ਪਾਈ ਹੈ ਵੀਡੀਓ ਦੇ ਰੂਪ ਦੇ ਵਿੱਚ, ਫੇਸਬੁੱਕ ਆਈਡੀ ਸਤਿਗੁਰੂ ਭੰਗੂ ਦੇ ਉੱਤੇ ਵੀ ਤੇ YouTube channel Mosam Punjab TV ਦੇ ਉੱਤੇ ਵੀ। ਤਾਂ ਉਸ ਤਸਵੀਰ ਦੇ ਮੁਤਾਬਕ ਤੁਸੀਂ ਵੀ ਆਪਣੇ ਇਲਾਕੇ ਦੇ ਵਿੱਚੋਂ ਜਿਵੇਂ ਸਵੇਰ ਦੇ ਸਮੇਂ ਕਿਤੇ ਕਿਤੇ ਸਮੋਗ ਜਿਹੀ ਬਣੀ ਹੁੰਦੀ ਹੈ, ਧੁੰਦ ਜਿਹੀ ਬਣੀ ਹੁੰਦੀ ਹੈ, ਉਸ ਦੀ ਤਸਵੀਰ ਭੇਜ ਸਕਦੇ ਹੋ। ਜਾਂ ਤੁਸੀਂ ਸਾਨੂੰ ਆਪਣੇ ਇਲਾਕੇ ਦੇ ਵਿੱਚ ਬੱਦਲਾਂ ਦੀ ਤਸਵੀਰ ਭੇਜ ਸਕਦੇ ਹੋ, ਜਿਵੇਂ ਟੁੱਟਵੇਂ ਬੱਦਲ ਦੁਪਹਿਰ ਦੇ ਸਮੇਂ ਦੇਖਣ ਨੂੰ ਮਿਲੇ, ਜਾਂ ਕਿਤੇ ਕੜਾਕੇ ਦੀ ਧੁੱਪ, ਜਿਵੇਂ ਹੁਣ ਕਈ ਦਿਨਾਂ ਤੋਂ ਲਗਾਤਾਰ ਧੁੱਪ ਨਿਕਲ ਰਹੀ ਹੈ, ਇਸ ਤਰ੍ਹਾਂ ਦਾ ਮੌਸਮ ਬਣਿਆ ਹੋਇਆ, ਤਾਂ ਉਹ ਤਸਵੀਰਾਂ ਜ਼ਰੂਰ ਭੇਜ ਸਕਦੇ ਹੋ ਜੀ। ਕਿਉਂਕਿ ਮੌਸਮ ਦੇ ਵਿੱਚ ਹਜੇ ਕੋਈ ਵੀ ਵੱਡੀ ਹਲਚਲ, ਕੋਈ ਵੀ ਵੱਡੀ ਕਾਰਵਾਈ ਆਉਣ ਵਾਲੇ ਦਿਨਾਂ ਵਿੱਚ ਦੇਖਣ ਨੂੰ ਨਹੀਂ ਮਿਲ ਰਹੀ। 7 ਤੋਂ 8 ਦਿਨ ਹਜੇ ਮੌਸਮ ਆਮ ਤੌਰ ਤੇ ਖੁਸ਼ਕ ਤੇ ਸਾਫ਼ ਆ ਜੀ। ਤਾਪਮਾਨਾਂ ਦੇ ਵਿੱਚ ਵੀ ਕੋਈ ਜ਼ਿਆਦਾ ਉਤਰਾਅ ਚੜ੍ਹਾਅ ਨਹੀਂ ਆ ਰਿਹਾ। ਤਾਪਮਾਨ ਵੀ ਉਹੀ 32 33 ਤੋਂ ਲੈ ਕੇ 35 ਡਿਗਰੀ ਦੇ ਵਿੱਚ ਵਿੱਚ ਦਰਜ ਕੀਤੇ ਜਾ 17 ਡਿਗਰੀ ਦੇ ਕਰੀਬ ਜਿਹੜੇ ਦਰਜ ਕੀਤੇ ਜਾ ਰਹੇ ਨੇ। ਤੇ ਕਿਉਂਕਿ ਇਹ ਜੇਕਰ ਆਪਾਂ ਕਿਸਾਨ ਭਰਾਵਾਂ ਦੇ ਲਈ ਗੱਲਬਾਤ ਕਰੀਏ, ਬਾਕੀ ਤਾਂ ਤੁਸੀਂ ਖੇਤੀ ਮਾਹਿਰਾਂ ਦੀ ਜਾਣਕਾਰੀ ਦੇ ਮੁਤਾਬਕ ਜਿਹੜੀ ਇਹ ਕਣਕ ਦੀ ਬਿਜਾਈ ਆ ਉਹ ਕਰ ਸਕਦੇ ਹੋ, ਪਰੰਤੂ ਜੇਕਰ ਅਸੀਂ ਆਪਣੇ ਹਿਸਾਬ ਦੇ ਹਿਸਾਬ ਨਾਲ ਦੱਸੀਏ ਤੁਹਾਨੂੰ ਕਿ ਅਕਤੂਬਰ ਦੇ ਜਿਹੜੇ ਆਖਰੀ ਦਿਨ ਨੇ, ਇਹ ਜਿਹੜੇ ਆਪਾਂ ਕਣਕ ਦੀ ਬਿਜਾਈ ਕਰਾਂਗੇ ਤਾਂ ਉਹਦੇ ਨੂੰ ਥੋੜ੍ਹੀ ਜਿਹੀ ਬਿਮਾਰੀ ਜ਼ਿਆਦਾ ਲੱਗਣ ਦੇ ਆਸਾਰ ਹੁੰਦੇ ਨੇ। ਤੇ ਤੁਸੀਂ ਖੇਤੀ ਮਾਹਿਰਾਂ ਦੀ ਸਲਾਹ ਦੇ ਨਾਲ ਜਾਂ ਉਹਨਾਂ ਦੀਆਂ ਜਿਹੜੇ ਚੈਨਲ ਨੇ ਉਹਨਾਂ ਦੇ ਉੱਤੋਂ ਇਹ ਜਾਣਕਾਰੀ ਲੈ ਕੇ ਕਿ ਕਿਹੜਾ ਹਫ਼ਤਾ, ਨਵੰਬਰ ਦਾ ਪਹਿਲਾ ਜਾਂ ਦੂਜਾ ਹਫ਼ਤਾ ਜਿਹੜਾ ਕਣਕ ਦੀ ਬਿਜਾਈ ਦੇ ਲਈ ਬਹੁਤ ਹੀ ਵਧੀਆ ਮੰਨਿਆ ਜਾਂਦਾ, ਕਿਉਂਕਿ ਇੱਕ ਤਾਂ ਤਾਪਮਾਨ ਦੇ ਵਿੱਚ ਗਿਰਾਵਟ ਆ ਜੂਗੀ, ਦੂਜਾ ਜੇਕਰ ਦਿੱਲੀ ਦੇ ਨੇੜੇ ਤੇੜੇ ਮੀਂਹ ਪੈਂਦਾ ਤਾਂ ਹਰਿਆਣੇ ਤੇ ਪੰਜਾਬ ਦੇ ਵਿੱਚ ਠੰਡਕ ਜਿਹੜੀ ਬਣਨੀ ਸ਼ੁਰੂ ਹੋ ਜੂ, ਹੋਰ ਵੀ ਤਾਪਮਾਨ ਜਿਹੜੇ ਗਿਰਾਵਟ ਦੇ ਵੱਲ ਵਧਣੇ ਸ਼ੁਰੂ ਹੋ ਜਾਣਗੇ। ਫਿਲਹਾਲ ਤਾਪਮਾਨ ਦੇ ਵਿੱਚ ਕੋਈ ਗਿਰਾਵਟ ਨਹੀਂ ਹੈਗੀ ਜੀ, ਜੋ ਸਤਰ ਜਿਹੇ ਬਣੇ ਹੋਏ ਨੇ ਤੇ ਅਸਥਾਈ ਤੌਰ ਤੇ ਜਿਹੜੀ ਦਿੱਲੀ ਨੂੰ ਰਾਹਤ ਮਿਲ ਸਕਦੀ। ਤੁਸੀਂ ਦੇਖਿਆ ਹੋਊਗਾ ਕੱਲ੍ਹ ਵੀ ਜਿਹੜੇ ਕਿ ਉੱਥੋਂ ਦੇ ਆਪਾਂ ਕਹਿ ਸਕਦੇ ਹਾਂ ਮੰਤਰੀ ਨੇ ਮਨਜਿੰਦਰ ਸਿੰਘ ਸਿਰਸਾ ਜੀ, ਤੇ ਉਹਨਾਂ ਵੱਲੋਂ ਵੀ ਦੱਸਿਆ ਗਿਆ ਕਿ ਦਿੱਲੀ ਦੇ ਕੱਲ੍ਹ ਇੱਕ ਖੇਤਰ ਦੇ ਵਿੱਚ ਜਿਹੜਾ ਆਰਟੀਫਿਸ਼ਲ ਮੀਂਹ ਪਵਾ ਕੇ ਦੇਖਿਆ ਗਿਆ, ਉਹਦੇ ਲਈ ਕਈ ਚੀਜ਼ਾਂ ਢੁਕਵੀਆਂ ਹੋਣੀਆਂ ਚਾਹੀਦੀਆਂ ਨੇ। ਤਾਂ ਕੱਲ੍ਹ ਉਹ ਕਹਿੰਦੇ ਦੇਖਣ ਨੂੰ ਮਿਲੀਆਂ ਨੇ, ਬੱਦਲਵਾਈ ਵੀ ਉੱਥੇ ਪਹੁੰਚੀ ਹੋਈ ਸੀ। ਜਿਹੜੀ ਮੈਂ ਤੁਹਾਨੂੰ ਦੱਸਿਆ ਬੰਗਾਲ ਦੀ ਖਾੜੀ ਵਾਲੀ ਸਾਈਡ ਤੋਂ ਜਿਹੜਾ ਸਿਸਟਮ ਆ ਰਿਹਾ, ਤਾਂ ਉਹ ਘੱਟ ਦਬਾਅ ਦੇ ਖੇਤਰ ਦੇ ਕਾਰਨ ਗੁਜਰਾਤ, ਮਹਾਰਾਸ਼ਟਰ ਦੇ ਇਲਾਕਿਆਂ ਨੂੰ ਤਾਂ ਪ੍ਰਭਾਵਿਤ ਕਰ ਹੀ ਰਿਹਾ, ਤਾਂ ਪੰਜਾਬ ਤੇ ਹਰਿਆਣੇ ਦੇ ਬਹੁਤੇ ਖੇਤਰਾਂ ਨੂੰ ਇਹ ਪ੍ਰਭਾਵਿਤ ਨਹੀਂ ਕਰਦਾ। ਸਿਰਫ ਇਹ ਯੂਪੀ, ਐਮਪੀ ਜਾਂ ਦਿੱਲੀ ਦੇ ਖੇਤਰਾਂ ਨੂੰ, ਕਾਫੀ ਖੇਤਰਾਂ ਨੂੰ ਜਿਹੜਾ ਪ੍ਰਭਾਵਿਤ ਇਹ ਸਿਸਟਮ ਕਰ ਸਕਦਾ ਜੀ। ਤੇ ਬਾਕੀ ਅਸੀਂ ਇਹੀ ਦੱਸਦੇ ਰਹਾਂਗੇ, ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਰਹਾਂਗੇ ਕਿ ਮੌਸਮ ਦੇ ਵਿੱਚ ਹਜੇ ਫਿਲਹਾਲ ਕੋਈ ਵੀ ਅਪਡੇਟ ਨਹੀਂ ਆ ਰਹੀ। ਜਦੋਂ ਵੀ ਆਊਗੀ ਜ਼ਰੂਰ ਜਾਣਕਾਰੀ ਸਾਂਝੀ ਕਰਦੇ ਰਹਾਂਗੇ। ਤੇ ਤੁਸੀਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਦੇ ਰਹੋ। ਜਿਹੜੇ ਸੱਜਣ ਮਿੱਤਰ ਨਵੇਂ ਜੁੜ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਤਾਂ ਜੋ ਅਸੀਂ ਤੁਹਾਡੇ ਤੱਕ ਸਮੇਂ-ਸਮੇਂ ਦੇ ਉੱਤੇ ਜਾਣਕਾਰੀ ਜਿਹੜੀ ਉਹ ਪਹੁੰਚਾਉਂਦੇ ਰਹੀਏ। ਫਿਲਹਾਲ ਇਹੀ ਅਪਡੇਟ ਆ ਜੀ ਕਿ ਮੌਸਮ ਦੇ ਵਿੱਚ ਕੋਈ ਵੱਡੀ ਹਲਚਲ ਦੇਖਣ ਨੂੰ ਪੰਜਾਬ ਦੇ ਵੱਲ ਨਹੀਂ ਦੇਖਣ ਨੂੰ ਮਿਲ ਰਹੀ। ਪੰਜਾਬ ਹਰਿਆਣੇ ਦਾ ਮੌਸਮ ਇਸ ਬੱਦਲਾਂ ਦੀ ਆਵਾਜਾਈ ਦੇ ਨਾਲ ਥੋੜ੍ਹੇ ਜਿਹੇ ਇਸ ਤਰ੍ਹਾਂ ਲੱਗੂਗਾ ਕਿ ਮੀਂਹ ਆ ਗਿਆ, ਤਾਂ ਤਾਪਮਾਨ ਜਿਹੜਾ ਥੋੜ੍ਹਾ ਜਿਹਾ ਗਿਰਾਵਟ ਵੱਲ ਆਊਗਾ। ਜੇਕਰ ਪੁਰੇ ਦੀਆਂ ਹਵਾਵਾਂ ਚੱਲਦੀਆਂ ਤਾਂ ਤਾਪਮਾਨ ਜਿਹੜਾ ਅਪ ਕਰੂਗਾ। 35 ਤੋਂ ਜਿਹੜਾ ਥੱਲੇ ਥੱਲੇ ਦਾ ਤਾਪਮਾਨ ਜਿਹੜਾ ਦਿਨ ਦਾ ਰਹਿਣ ਦੀ ਉਮੀਦ ਆ ਜੀ। ਉਹ ਆਪਾਂ ਆਉਣ ਵਾਲੇ ਦਿਨ ਦੇ ਵਿੱਚ ਦੱਸਦੇ ਰਹਾਂਗੇ ਤੁਹਾਨੂੰ ਕਿ ਕਦੋਂ ਕੁ ਤਾਪਮਾਨ ਦੇ ਵਿੱਚ ਜਿਹੜੀ ਗਿਰਾਵਟ ਆ ਰਹੀ ਆ। ਧੰਨਵਾਦ ਦੋਸਤੋ, ਇੰਨੀ ਕੁ ਅਪਡੇਟ ਸੀ। ਆਪਾਂ ਕੱਲ੍ਹ ਨੂੰ ਮਿਲਾਂਗੇ ਲਾਈਵ, ਜਦੋਂ ਵੀ ਜਾਣਕਾਰੀ ਦੇ ਵਿੱਚ ਕੋਈ ਵੱਡੀ ਅਪਡੇਟ ਆਉਂਦੀ ਹੈ ਤਾਂ ਜ਼ਰੂਰ ਲਾਈਵ ਹੋ ਕੇ ਜਾਣਕਾਰੀ ਸਾਂਝੀ ਕਰ ਦੇਵਾਂਗੇ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।